ਸ਼ਸ਼ੀਕਲ ਜੀ ਦੋਸਤੋ ਅੱਜ ਗੱਲ ਕਰਦੇ ਆਂ ਡੇਰਾਵਾਦ ਤੇ ਵਿੱਕੀ ਥੋਮਸ ਬਾਰੇ ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਬਾਰੇ ਤੇ ਸਾਰੀ ਗੱਲਬਾਤ ਇੱਕ ਹੋਰ ਬਾਰੇ ਵੀ ਹੈ ਤੇ ਗੱਲਬਾਤ ਦੱਸਣਗੇ ਖਾਨੇਦਾਰ ਸਤਪਾਲ ਸਿੰਘ ਜੀ ਉਹ ਇਹਨਾਂ ਦੀ ਗੱਲਬਾਤ ਸੁਣਦੇ ਆਂ ਵਿੱਕੀ ਕਹਿੰਦੇ ਨੇਗੇ ਸਾਰੇ ਦੋਸਤੋ ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਗਿੱਲ ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੇਰਾ ਇਹ ਵਿਸ਼ਾ ਤਾਂ ਨਹੀਂ ਸੀਗਾ ਪਰ ਇਹ ਵਿਸ਼ਾ ਕਾਫੀ ਦਿਨਾਂ ਤੋਂ ਚਰਚਾ ਦੇ ਵਿੱਚ ਹੈ ਬੇਰਾਬਾਦ ਬਾਬਾਬਾਦ ਤੇ ਬੇਰੀਆਂ ਦੇ ਵਿੱਚ ਹੁੰਦਾ ਸ਼ੋਸ਼ਣ ਤੇ ਅਸੀਂ ਪੰਜਾਬ ਦੇ ਲੋਕ ਤੇ ਇਹਨਾਂ ਦੇ ਖਿਲਾਫ ਬੋਲਣ ਵਾਲੇ ਜਿਹੜੇ ਲੋਕ ਹੈ ਉਹ ਕੀ ਸਥਿਤੀ ਆਪਾਂ ਉਹਦੇ ਤੇ ਗੱਲ ਕਰਾਂਗੇ 2011 ਦੇ ਵਿੱਚ ਮੈਂ ਪਹਿਲੀ ਵਾਰ ਥਾਣੇਦਾਰ ਬਣ ਕੇ ਸਦਰ ਮੋਕੇ ਥਾਣੀ ਲਗਿਆ ਤੇ ਸਾਡੇ ਕੋਲ 3 ਕੇਸ ਰੇਪ ਦੇ ਮਿਲੇ ਤਫਤੀਸ਼ ਵਾਸਤੇ ਜਦੋਂ ਉਹਨਾਂ ਦੀ ਡੂੰਘਾਈ ਨਾਲ ਪੜਤਾਲ ਕੀਤੀ ਤੇ ਕਿੰਨੇ ਜਿਹੜੇ ਝੂਠੇ ਪਏ ਗਏ ਉਹਨਾਂ ਚੋਂ ਇੱਕ ਤਾਂ ਐਡਾ ਟਫ ਕੇਸ ਸੀ ਇੱਕ ਔਰਤ ਨੇ ਚੌਂਕ ਦੇ ਵਿੱਚ ਆਪਣੇ ਕੱਪੜੇ ਤੱਕ ਲਾ ਲਏ ਸੀ ਵੀ ਕਾਰਵਾਈ ਪਰ ਗਰਾਊਂਡ ਲੈਵਲ ਤੇ ਹਾਲਾਤ ਕੁਝ ਹੋਰ ਸੀ ਰੇਪ ਦੇ ਹਮੇਸ਼ਾ 90% ਮਕਾਦਮੇ ਝੂਠੇ ਦਰਜ ਹੁੰਦੇ ਆ ਸਹਿਮਤੀ ਤੋਂ ਬਾਅਦ ਰੋਲਾ ਰੋਲੇ ਕਈ ਤਾਂ ਇੱਕ ਵਕੀਲ ਆ ਕੁੜੀ ਸਮਾਜ ਸੇਵੀ ਇੱਕ ਉਹਨੇ ਪਰਚਾ ਕਰਵਾਇਆ ਸੀ 8 ਸਾਲੋਂ ਲੜਕੀ ਰਿਲੇਸ਼ਨ ਕਰੀ ਮੁੰਡੇ ਨਾਲ ਉਹਦੇ ਨਾਲ ਘੁੰਮਦੀ ਫਿਰਦੀ ਰਹੀ ਜਾਂਦੇ ਕਿਤੇ ਰਹੇ ਜਦੋਂ ਵਿਆਹ ਕਰਤਾ ਕਰਦਿਆਂ ਨੇ ਤੇ ਫੇਰ ਉਹਨੇ ਚੱਕੀ ਉਹਦੇ ਉੱਤੇ ਪਰਚਾ ਤੇ ਉਹ ਦਵਾ ਦਿੱਤਾ ਵੀ ਮੇਰੇ ਨਾਲ ਹੁਣ 8 ਸਾਲਾਂ ਦੇ ਵਿੱਚ ਉਹਨੂੰ ਪਤਾ ਨਹੀਂ ਲੱਗਿਆ ਵੀ ਮੇਰੇ ਨਾਲ ਵਿਆਹ ਦਾ ਬੰਦਾ ਲਾ ਰਹੰਦਾ ਹੈ 90% ਮੁਕਦਮੇ ਝੂਠੇ ਦਰਜ ਸਾਡੇ ਲੀਡਰਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਤੇ ਮੈਂ ਕਹਿੰਦਾ ਸਾਡੀ ਪੁਲਿਸ ਨੇ ਵੀ ਕੋਈ ਕਸਰ ਨਹੀਂ ਛੱਡੀ ਅਸੀਂ ਉਹ ਰੱਦ ਕਰਾਈ ਸਾਡੇ ਤੇ ਵੀ ਦੋਸ਼ ਲੱਗੀ ਪਰ ਲੋਕਾਂ ਨੇ ਸਾਡਾ ਸਾਥ ਦਿੱਤਾ ਕਿਉਂਕਿ ਜਿਹਦਾ ਪੁੱਤ ਝੂਠਾ ਫਸ ਗਿਆ ਨੌਜਵਾਨੀ ਤੇ ਰੋਲ ਕੇ ਰੱਖ ਦਿੰਦੇ ਇਹ ਇਨਾ ਕੇਸਾਂ 'ਚ ਸਜ਼ਾ ਹੋਣੀ ਹੀ ਹੋਣੀ ਹੁੰਦੀ ਆ ਕਾਰਨ ਕੀ ਹੁੰਦਾ ਕਿ ਸਮਾਜ ਤੋਂ ਡਰਦਾ ਅਫਸਰ ਅਦਾਲਤਾਂ ਇਹ ਚੀਜ਼ 'ਚ ਨਹੀਂ ਪੈਂਦੀਆਂ ਚਰਚਾ ਜਗਲੇ ਕਹਿੰਦੇ ਸਾਨੂੰ ਕੀ ਸਜ਼ਾ ਦੇਓ ਆਪੇ ਦਾ ਰਾਜੀ ਮੈਂ ਕਰਦੇ ਫਿਰਨਗੇ ਜੁਨੀਆਂ ਤੱਕ ਕਈਆਂ ਦੀਆਂ ਬਕਾ ਦਿੰਦੀ ਆ ਬਹੁਤੇ ਮੁੰਡੇ ਸੂਇਸਾਈਡ ਕੀਤੀ ਨੌਜਵਾਨਾ ਨੇ ਕਿੰਨੇ ਚਰਾਗ ਮਾਵਾਂ ਦੇ ਤੇ ਟੁੱਕ ਜਿਹੜੀਆਂ ਮਾਵਾਂ ਦੀਆਂ ਬੁਕਲਾਂ ਖਾਲੀ ਹੋਈਆਂ ਨੌਜਵਾਨ ਪੁੱਤ ਸ਼ਰਮ ਦੇ ਬਾਰੇ ਸੂਇਸਾਈਡ ਕਰ ਗਿਆ ਉੱਪਰ ਭਾਈ ਕੌਣ ਕਰੂ ਹਾਲਾਂਕਿ ਸਹਿਮਤੀ ਤੋਂ ਬਾਅਦ ਇਹ ਕਿਸੇ ਤਰ੍ਹਾਂ ਜਿਹੜਾ ਇੱਕ ਹੋਣ ਮੁਕਦਮਾ ਚਰਚਾ ਵਿੱਚ ਆਇਆ ਆ ਉਸ ਤੋਂ ਪਹਿਲਾਂ ਸਾਡੇ ਖਿਲਾਫ ਜਸਟਿਸ ਸਰਦਾਰ ਦਲੀਪ ਸਿੰਘ ਪਾਂਦੀ ਉਸ ਵੇਲੇ ਐਸ்சி ਕਮਿਸ਼ਨ ਦੇ ਮੈਂਬਰ ਹੁੰਦੇ ਸੀ ਉਹ ਵੀ ਸਾਡੇ ਖਿਲਾਫ ਹੋ ਗਿਆ ਕਿ ਤੁਸੀਂ ਇਹ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇੱਕ ਵਾਰੀ ਗਰਾਊਂਡ ਲੈਵਲ ਤੇ ਆ ਕੇ ਪਤਾ ਕਰੋ। ਉਹ ਜਦੋਂ ਉਹਨਾਂ ਨੇ ਰਿਪੋਰਟ ਤਿਆਰ ਕੀਤੀ ਤੇ ਉਹ ਵਕਤੋਂ ਝੂਠੀ ਸੀਗੀ ਜਦੋਂ ਉਹ ਕੋਰਟ ਦੇ ਖਿਲਾਫ ਲੇਡੀਜ਼ ਦੇ ਤਿਆਰ ਹੋਗੀ। ਉਹਨੇ ਪੰਦੀ ਸਾਹਿਬ ਦੇ ਉੱਤੇ ਮਹਿਲਾ ਯੋਗ ਕਮਿਸ਼ਨ ਨੂੰ ਅਪਲੀਕੇਸ਼ਨ ਦਿੱਤੀ ਵੀ ਮੈਨੂੰ ਪੰਦੀ ਸਾਹਿਬ ਨੇ ਆਪਣੇ ਘਰੇ ਬੁਲਾਇਆ। ਮੈਨੂੰ ਕਹਿੰਦੇ ਵੀ ਮੇਰੇ ਘਰ ਵਾਲੀ ਦੀ ਮੌਤ ਹੋ ਚੁੱਕੀ ਐ। ਜਾਂ ਤਾਂ ਤੂੰ ਮੇਰੇ ਨਾਲ ਇੱਥੇ ਸਮਝੌਤਾ ਕਰ ਲੈ ਵਿਆਹ ਕਰਾ। ਨਹੀਂ ਮੈਂ ਤੇਰੇ ਖਿਲਾਫ ਨਹੀਂ। ਉਹ ਦਰਖਾਸਤ ਵੀ ਬਾਅਦ ਚ ਯੋਗ ਕਮਿਸ਼ਨ ਦੀ ਵੀ ਸਾਡੇ ਕੋਲ ਆਈ ਫਿਰ ਉਹ ਤੋਂ ਬਾਅਦ ਉਹ ਵੀ ਰਿਪੋਰਟ ਅਸੀਂ ਬਣਾ ਕੇ ਭੇਜੀ ਫਿਰ ਉਹ ਫਾਈਲ ਹੋਈ। ਫ ਵੀ ਸੁਣੀ ਜਿਹੜੀ ਇੱਕ ਹੁੰਦੀ ਐ ਪੁਖਤਾ ਐਵੀਡੈਂਸ ਪੁਖਤਾ ਸਬੂਤ ਇੱਕ ਹੁੰਦੀ ਐ ਈਅਰ ਟੂ ਸੇ ਸੁਣੀ ਸੁਣਾਈ ਦਿਆ ਬਿਆਸ ਕੰਨਾਂ ਸੁਣ ਲਈ ਇਧਰ ਗਾਂ ਕੋਰਤੀ ਗਾਂ ਤੇ ਗਾਂ ਤੇ ਹੁਣ ਇੱਕ ਚਰਚਾ ਦੇ ਵਿਸ਼ਾ ਫਿਰ ਇੱਕ ਸਾਧ ਕਿਉਂਕਿ ਮੈਂ ਤਾਂ ਪਹਿਲਾਂ ਮੇਰੀਆਂ ਪਿੱਛੇ ਵੀਡੀਓ ਤੁਸੀਂ ਦੇਖ ਲਓ ਮੈਂ ਬੇਅਦਬੀ ਵਾਲੇ ਕੇਸਾਂ ਦੇ ਵਿੱਚ ਇਹਨਾਂ ਲੋਕਾਂ ਨੂੰ ਬੜਾ ਵਾਹ ਪਿਆ ਪਰ ਅਮਰਤਾ ਪਾਲ ਸਿੰਘ ਮੇਰ ਨੂੰ ਜਦੋਂ ਲੜਾਈ ਲੜਨੀ ਹੋਵੇ ਤਾਂ ਫਿਰ ਰੋਈ ਦਿੰਦਾ ਮੈਂ ਇਹਨਾਂ ਸਾਧਾ ਦੇ ਖਿਲਾਫ 2 ਸਾਲ ਪਹਿਲਾਂ ਬਾਅਦ ਚੁੱਕੀ ਸੀ ਇੱਕ ਦਾ ਭਾਂਜਾ ਖੰਨੇ ਵਾਲੇ ਰਾਣੂ ਸਰਪੰਚ ਦੇ ਨਾਲ ਕਮਰਸ਼ੀਅਲ ਰਿਕਵਰੀ ਚ ਅੰਦਰ ਹੈ ਨਾਨਕਸਰ ਵਾਲੀ ਬਾਦੀ ਦਾ ਉੱਥੋਂ ਹੀ ਰਿਕਵਰੀ ਹੋਈ ਕੋਈ ਨਹੀਂ ਬੋਲੀ ਸਸਤਾ ਜੇ ਬੋਲੇ ਤਾਂ ਵੀ ਦੱਸੋ ਟੱਕਾ ਮੇਰੇ ਕੋਲ ਐਫ ਆਈ ਆਰ ਪਈ ਆ ਇਹਦੇ ਚ ਕੁਛ 80 ਫੜੇ ਸੀ ਕੁਝ ਫਰੋਜਪੁਰ ਦੀ ਪੁਲਿਸ ਨੇ ਸੀ ਰਲ ਕੇ ਸਾਰੀ ਇਹ ਉਸ ਵੇਲੇ ਦੋ ਜ਼ਿਲ੍ਹਿਆਂ ਦੀ ਟੀਮ ਰਲ ਕੇ ਟੀਮ ਨੇ ਕੰਮ ਕੀਤਾ ਸੀ 4 ਕਿਲੋ ਚਟਾ ਤੇ 95.97 ਲੱਖ ਡਰਗ ਮੰਨੀਏ ਪਾ ਲੋ ਇਹਦੇ ਵਿੱਚ ਉਚਵਾਲੇ ਬਾਬੇ ਸੁਖਦੇਵ ਸਿੰਘ ਦਾ ਸੱਕਾ ਭਰ ਜਾ ਕੈਦ ਹੋਇਆ ਮੌਜੂਦਾ ਸਰਪੰਚ ਸੀ ਜਥੇਦਾਰ ਤੋਤਾ ਸਿੰਘ ਮਨਿਸਟਰ ਦੀ ਸੱਜੀ ਬਾਹ ਸੀ ਜਦੋਂ ਹੁਣ ਮੈਂ ਬੇਅਦਬੀ ਤੇ ਗਵਾਹੀਆਂ ਮੇਰੀਆਂ ਹੋਣ ਤੋਂ ਬਾਅਦ ਜਦੋਂ ਸੱਚ ਤੁਹਾਨੂੰ ਦੱਸਿਆ ਮੇਰੇ ਤੇ ਮਾਨ ਹਾਨੀ ਦੇ ਕੇਸ ਪੁਆਏ ਮੈਨੂੰ ਜੈ ਸਾਹਿਬ ਨੇ ਬੁਲਾਇਆ ਕਹਿੰਦੇ ਇੱਕ ਸ਼ਬਦ ਦਾ ਸੌਰੀ ਮੈਂ ਕਿਹਾ ਜੀ ਸ਼ਬਦ ਦੀ ਗੱਲ ਨਹੀਂ ਤੁਸੀਂ ਐਕਸੈਪਟ ਕਰੋ ਜੀ ਅਸੀਂ ਇਸ ਦਾਰੇ ਚ ਆਉਣੀਆ ਕੇਸ ਚ ਲਾਉਂ ਕਿਉਂਕਿ ਮੈਂ ਕੋਈ ਸੁਣੀ ਸੁਣਾਈ ਗੱਲ ਨਹੀਂ ਕੀਤੀ ਮੈਂ ਇਸ ਨਾ ਟੀਮਾ ਚ ਕੰਮ ਕੀਤਾ ਸੀ ਜੀ ਜਹਰ ਤੀਜੇ ਦਿਨ ਮੇਰੀ ਐਵੀਡੈਂਸ ਹੁੰਦੀ ਆ ਡਰਕ ਇਸ ਦੇ ਵਿੱਚ ਪਹਿਲੀ ਤਰੀਕ ਤੇ ਫਿਰ ਵੀ 7-8 ਮਹੀਨੇ ਲੱਗੇ ਉਹ ਕੇਸ ਅਦਾਲਤ ਨੇ ਖਾਰਜ ਕੀਤਾ ਖਾਰਜ ਹੋਣ ਤੋਂ ਬਾਅਦ ਫਿਰ ਦਰਖਾਸਤਾਂ ਦੇਣੀਆਂ ਸ਼ੁਰੂ ਕਰਤੀ ਮੈਨੂੰ ਤੁਸੀਂ ਕਦੇ ਦੇਖਿਆ ਕਿਤੇ ਰੋਂਦੇ ਨੂੰ ਕਿਤੇ ਪਿੱਟਦੇ ਨੂੰ ਆयो ਮੈਂ ਮਰ ਗਿਆ ਹੋਵੇ ਮੈਂ ਕੌਮ ਦੀ ਖਤਰਾ ਉਹ ਨੋਈ ਆ ਲੜਾਈ ਲੜਨੀ ਐ ਏਡਾ ਜਿਗਰਾ ਰੱਖ ਮਾਲੇ ਮੇਰਾ ਤਾਂ ਮੱਥਾ ਕਿਹਦੇ ਨੇ ਲੱਗਾ ਤੁਹਾਨੂੰ ਸਭ ਨੂੰ ਪਤਾ ਹਰ ਥਾਂ ਤੇ ਪੁਲਿਸ ਮਾੜੀ ਨਹੀਂ ਹੁੰਦੀ ਹਰ ਥਾਂ ਤੇ ਸਮਾਜ ਸੇਵੀ ਵੀ ਚੰਗੇ ਨਹੀਂ ਹੁੰਦੇ ਹੁਣ ਆਪਾਂ ਆਈਏ ਚਰਨ ਘਾਟ ਵਾਲੇ ਬਾਬੇ ਦੇ ਉੱਤੇ ਉਹਦੇ ਤੇ ਇੱਕ ਪਰਚਾ ਹੋਇਆ ਜਗਰਾਉ ਦੂਜਾ ਪਰਚਾ ਹੋਇਆ ਥਾਣੀ ਮਹਨੇ ਦਾ ਦੋਨਾਂ ਦਾ ਜ਼ਿਕਰ ਅਮਰਤਪਾਲ ਸਿੰਘ ਮਰੂ ਕਰਦਾ ਇਹ ਰੋਲਾ ਹੁਣ ਕਿਉਂ ਪਿਆ ਜਦੋਂ ਕਿ ਮਕਦਮਾ ਜਨਾ ਪਹਿਲਾ ਜਗਰਾਉਂ ਦਰਜ ਹੁੰਦਾ ਉਹ 29 24 ਨੂੰ ਦਰਜ ਹੋਇਆ। ਮੈਂ ਅਮਰਤਪਾਲ ਦੀਆਂ ਮਹਿਰੋਂ ਦੀਆਂ ਵੀਡੀਓ ਦੇਖੀ ਆ ਸਾਰੀ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਜੇ ਤਾਂ ਇਹ ਅਮਰਸਰ ਐਮਪੀ ਅਮਰਤਪਾਲ ਸਿੰਘ ਦੇ ਧਰਨੇ ਤੇ ਗਿਆ ਉੱਥੇ ਵੀ ਇਹਨੇ ਸਾਰੀਆਂ ਸਾਡੀਆਂ ਸੰਪਰਦਾਵਾਂ ਸਾਰੀਆਂ ਸੰਸਥਾਵਾਂ ਨੂੰ ਰੱਜ ਕੇ ਨਿੰਦਿਆ ਨਹੀਂ ਯਾਰ ਰੱਜ ਕੇ ਭੰਡਿਆ। ਅਗਲੇ ਦਿਨ ਅਮਰਤਪਾਲ ਦੀ ਮਾਤਾ ਨੂੰ ਸਪਸ਼ਟੀਕਰਨ ਦੇਣਾ ਪਿਆ। ਇਹਨੇ ਬਾਬਾ ਬੀਧੀ ਜੰਦੀਏ ਉਹ ਨਹੀਂ ਬਖਸ਼ੇ। ਸਾਡੇ ਗੁਰੂ ਫਰਗੋਬੰਦ ਸਾਹਿਬ ਤੋਂ ਮਰੂਸ ਹੋਏ ਕਮੀਆਂ ਇਨਸਾਨ ਚ ਹੁੰਦੀਆਂ ਠੀਕ ਹੈ ਬਾਬਾ ਨਿਹਾਲ ਸਿੰਘ ਹਰਿਆਵੇਲਾਂ ਵਾਲੀ ਨੇ ਉਹ ਵੀ ਨਹੀਂ ਬਖਸ਼ੇ ਜਿੰਨਾਂ ਨੂੰ ਦੇਖ ਕੇ ਸੰਤ ਜਰਨੈਲ ਸਿੰਘ ਨੰਗੇ ਪੈਰੀਂ ਚੱਲ ਕੇ ਪੈਰੀਂ ਹੱਥ ਲਾਉਂਦੇ ਸੀ ਇਹ ਨੂੰ ਇਹ ਅੰਦਾਜ਼ਾ ਨਹੀਂ 100 ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ ਪਿੱਛੇ ਜੇ ਸ਼ਾਇਦ ਚੜ੍ਹਦੀ ਕਲਾ ਚ ਹੁਣ ਮੈਨੂੰ ਪਤਾ ਨਹੀਂ ਹੁਣ ਪੱਕਾ ਜਿੰਨੀ ਉਹਨਾਂ ਦੀ ਸੇਵਾ ਜਿੰਨਾ ਉਹਨਾਂ ਨੇ ਤਸ਼ੱਦਦ ਚੱਲਿਆ ਇਹ ਬੰਦਾ ਕੀ ਉਹਨਾਂ ਨੂੰ ਉਹਨਾਂ ਦੀ ਦੇਣ ਦੇਊਗਾ ਉਹਨਾਂ ਦੇ ਜੇ ਤੱਕ ਕੱਲ ਦਾ ਯਾਰ ਜੇ ਜਵਾਕ ਤੂੰ ਦੂਜੀ ਕਮਿਊਨਿਟੀ ਉਹ ਸਾਡੇ ਚ ਆਇਆ ਮੈਂ ਪਹਿਲਾਂ ਸੰਗਤ ਨੂੰ ਕਲੀਅਰ ਕਰ ਦਿਆਂ ਇਹ ਤਿੰਨ ਬੰਦੇ ਸਾਡੇ ਚਾਏ ਆ ਇੱਕ ਵਿਕੀ ਥਾਮਸ ਇੱਕ ਅਮਰਤਪਾਲ ਸਿੰਘ ਮਹਿਰੋ ਇਹ ਮੁਸਲਮਾਨ ਪਰਿਵਾਰ ਦੇ ਵਿੱਚੋਂ ਇੱਧਰ ਹੈ ਤੀਜਾ ਮੁੰਡਾ ਜਿਹੜਾ ਜਦੋਂ ਅਸੀਂ ਉੱਥੇ ਜਗਤਾਰ ਸਿੰਘ ਹਵਾਰਾ ਜੀ ਦੇ ਇੰਸਤਿਹਾਰ ਜੋ ਪਿਤਾ ਜੀ ਨਾਲ ਅਸੀਂ ਵੀ ਉੱਥੇ ਉਸ ਥਾਣੇ ਦੇ ਵਿੱਚ ਮੈਂ ਵੀ ਸੀਗਾ ਕਿਉਂਕਿ ਮੇਰੇ ਹੁਣ ਸਾਰੀਆਂ ਪੰਤਿਕ ਸਿੱਖਿਸ਼ੀਤਾ ਨਾਲ ਸਾਰਿਆਂ ਨਾਲ ਮੇਰੇ ਲਿੰਕ ਬਣੇ ਹੋਏ ਆ ਵਿਅਦਵੀ ਦੇ ਕਿਸ ਸੰਗਰਤੀ ਉੱਥੇ ਉਹਨੇ ਕਿ ਉੱਥੇ ਕਿਉਂਕਿ ਪੁਲਿਸ ਵੀ ਤਾਂ ਸਾਡੇ ਹੀ ਨੌਜਵਾਨ ਨੇ ਪਿੰਡਾਂ ਚੋਂ ਹੀ ਆਏ ਹੋਏ ਨੇ ਸਾਡੇ ਹੀ ਭੈਣ ਭਰਾ ਨੇ ਮੈਂ ਵੀ ਪੁਲਿਸ ਚੋਂ ਹੀ ਗਿਆ ਸਾਰੀ ਪ੍ਰੇਸ਼ਤਾ ਨਹੀਂ ਮਾੜੀ ਉਹਨੇ ਉੱਥੇ ਜਾ ਕੇ ਇਹ ਜਿਹਾ ਕੰਮ ਕੀਤਾ ਸੀਗਾ ਜਿਹੜਾ ਕਿ ਉੱਥੇ ਘਟਵੜ ਹੋ ਜਾਂਦਾ ਸੀ ਪੁਲਿਸ ਦਾ ਤੇ ਆਪਣੇ ਜਿਹੜੇ ਆਪਾਂ ਕਿਉਂਕਿ ਸ਼ਾਂਤ ਮਈ ਆਪਣਾ ਰੋਜ਼ ਮਾਤ ਸੀ ਇਹ ਇੱਥੋਂ ਪਤਾ ਲੱਗਦਾ ਫਿਰ ਉਹਨਾਂ ਨੇ ਉੱਥੋਂ ਇਹਨਾਂ ਨੂੰ ਤੁਹਾਨੂੰ ਪਤਾ ਜੀ ਉਦੋਂ ਮੜ ਕੇ ਉੱਥੇ ਮੇਰੇ ਖਿਆਲ ਮੈਂ ਨਹੀਂ ਵੇਖਿਆ ਹੁਣ ਇਹ ਬੰਦਾ ਇਧਰੋਂ ਆ ਕੇ ਚਲੋ ਬਾਣੀ ਚ ਆ ਗਿਆ ਸਾਨੂੰ ਨਹੀਂ ਪਤਾ ਇਹਦਾ ਕੀ ਮਕਸਦ ਆ ਕਿਹੜੇ ਦਲ ਦੇ ਨਾਲ ਇਹਦਾ ਸੰਬੰਧ ਪਰ ਸਾਡੀ ਹਰੇਕ ਸੰਸਥਾ ਨੂੰ ਨਿੰਦਦਾ ਹਰੇਕ ਦੀ ਇਹ ਕਿਰਦਾਰ ਕੁੱਛੀ ਕਰਦਾ ਇਹ ਨੂੰ ਇਹ ਲੱਗਦਾ ਵੀ ਮੈਂ ਹੀ ਸਹੀ ਆ ਬਾਕੀ ਸਾਰੀ ਗੱਲ ਹੁਣ ਮੇਰੇ ਤੇ ਵੀ ਭਾਈ ਸਾਹਿਬ ਤੇਰੇ ਤੇ ਦੋ ਤਿੰਨ ਸਵਾਲ ਮੈਂ ਕਿੰਨੀਆਂ ਅਪੀਲਾਂ ਪਿੱਛੇ ਕੀਤੀਆਂ ਵੀ ਭਾਈ ਤਰੀਕ ਤੇ ਉੱਥੇ ਬੇਅਦਬੀ ਤੇ ਪਹੁੰਚੋ ਇਹਨੂੰ ਪੁੱਛੋ ਕਿੰਨੇ ਵਾਰੀ ਆਇਆ ਉੱਥੇ ਜੇਕਰ ਹਰੇਕ ਤਾਂ ਦੇ ਲੋਕ ਕਰਦੇ ਆ ਵੀ ਉੱਥੇ ਨਾਲਿਆਂ ਚ ਨਾਲੀਆਂ ਗੰਦੀਆਂ ਚ ਗੁਰੂ ਸਾਹਿਬ ਕਿੰਨੇ ਕ ਵਾਰੀ ਤੁਸੀਂ ਉੱਥੇ ਆਏ ਹੋ ਦੱਸੋ ਉੱਥੇ ਤੁਹਾਨੂੰ ਦਰਦ ਨਹੀਂ ਇੱਕ ਬੱਚੇ ਨਾਲ ਬਦਫੈਲੀ ਕੀਤੀ ਐਸੇ ਜਗਰਾਉ ਏਰੀਏ ਦੇ ਵਿੱਚ ਉਹ ਵੀ ਔਰਤ ਮੈਨੂੰ ਯੂਜ਼ ਕਰਕੇ ਚੱਲੀ ਸੀ ਪਰ ਮੈਂ ਸਮਝ ਗਿਆ ਸੀ ਵੀ ਇਹ ਮੈਨੂੰ ਯੂਜ਼ ਕਰੂਗੀ ਫਿਰ ਉਹ ਬੱਚਾ ਕਿਉਂਕਿ ਇੱਥੇ ਨਹੀਂ ਬੱਚਾ ਅਮਰੀਕਾ ਲੈ ਗਈ ਤੀਜਾ ਪਿੰਡ ਘਣੀਆਂ ਬਾਜੇ ਖਾਨੇ ਦੇ ਕੋਲੇ ਇੱਕ 4 ਸਾਲ ਦੇ ਬੱਚੇ ਦੇ ਨਾਲ ਇੱਕ ਦਰਿੰਦੇ ਨੇ ਕੀ ਕੁਛ ਕੀਤਾ ਤੁਸੀਂ ਸਾਰਿਆਂ ਨੇ ਉਹ ਦੇਖਿਆ ਇਹ ਕਿਤੇ ਬੋਲੇ ਨਹੀਂ ਹੁਣ ਐਫ ਆਈ ਆਰ ਦਰਜ ਹੋਣ ਤੋਂ ਪਹਿਲਾਂ ਇਹ ਖੁਦ ਮੰਨ ਰਿਹਾ ਹੈ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਅਸੀਂ ਬਾਬੇ ਦਾ ਕੁੜੀ ਨਾਲ 10 ਲੱਖਾਂ ਚ ਸੌਦਾ ਕਰਾਉਂਦੇ ਸੀ ਇਹ ਪਹਿਲਾਂ ਬਾਬੇ ਨੂੰ ਆਪ ਲਈ ਫਿਰਦੇ ਨੇ ਫਿਰ ਬਾਬੇ ਨੂੰ ਲਗਾਏ ਜਿਹੜਾ ਜਦੋਂ ਬਾਬੇ ਦੀ ਪੁੱਛ ਗਏ ਸਾਰਾ ਕੁਝ ਆਇਆ ਇਹਨਾਂ ਨੇ ਕਿਤੇ ਲੈ ਜਾ ਕੇ ਬਾਬਾ ਕੁੱਟਿਆ ਵੀ ਉਥੋਂ ਡੀ ਵੀ ਆਰ ਪੱਟਿਆ ਜਿੱਦੇ ਜਿੱਦਾਂ ਦੀਆਂ ਆਪ ਦੀਆਂ ਰਿਕਾਰਡਿੰਗਾਂ ਸੀ ਤੁਹਾਨੂੰ ਕੀ ਨੇ ਹੱਕ ਦਿੱਤਾ ਕਿਸੇ ਦੇ ਧੀ ਦੇ ਨਾਲ ਹੋਈ ਜਿਆਤੀ ਦਾ 10 ਲੱਖ ਰੁਪਇਆ ਮੰਗਣ ਨੂੰ ਤੁਸੀਂ ਹੁਣ ਮੈਂ ਤੁਹਾਨੂੰ ਪਹਿਲਾਂ ਐਫ ਆਈ ਆਰ ਦਿਖਾ ਦਿਆਂ ਫਿਰ ਆਪਾਂ ਅੱਗੇ ਚੱਲਦੇ ਹਾਂ ਪਹਿਲਾ ਬਿਆਨ ਪਹਿਲੇ ਦਿਨ ਜਦ ਇਹ 29 ਨੂੰ ਇਹ ਸ਼ਿਕਾਇਤ ਦਿੰਦੇ ਆ ਉਸ ਕੁੜੀ ਦੇ ਬਿਆਨ ਇਹਦੀ ਹਾਜ਼ਰੀ ਵਿੱਚ ਲਿਖਿਆ ਜਾਂਦਾ ਬਿਆਨ ਦੇ ਨਾਲ ਜਿਹੜਾ ਪਹਿਲਾ ਮੁੱਢਲਾ ਗਵਾਹ ਹੁੰਦਾ ਜਿਹੜਾ ਤਾਇਦ ਕਰਦਾ ਬਿਆਨ ਨੂੰ ਮੈਂ ਕੁੜੀ ਦਾ ਨਾਮ ਮੈਂਸ਼ਨ ਨਹੀਂ ਕਰੂੰਗਾ ਕਿਉਂਕਿ ਮੈਂ ਕਾਨੂੰਨੀ ਦੰਦ ਉਹਦੇ ਵਿੱਚ ਆ ਇਹਦੇ ਸਾਈਨ ਬਕਾਇਦਾ ਐਸ ਡੀ ਅਮਰਤਪਾਲ ਸਿੰਘ ਇਹਦੀ ਹਾਜ਼ਰੀ ਦੇ ਵਿੱਚ ਉਹ ਕੁੜੀ ਨੇ ਜ਼ਿਕਰ ਕੀਤਾ ਜਿਹੜੀ ਸਬ ਇੰਸਪੈਕਟਰ ਨੇ ਕੁੜੀ ਨੇ ਬਿਆਨ ਲਿਖਿਆ ਕਮਲਪੀਪਲ ਪੁਲਿਸ ਨੇ ਤੁਰੰਤ ਐਕਸ਼ਨ ਲਿਆ ਤੁਰੰਤ ਬਾਬਾ ਗ੍ਰਿਫਤਾਰ ਕੀਤਾ ਜਦੋਂ ਬਾਬੇ ਦੀ ਪੁੱਛਗਿੱਛ ਦੇ ਵਿੱਚ ਰੌਲਾ ਕਿੱਥੋਂ ਪੈਂਦਾ ਅੱਜ ਇਸ ਗੱਲ ਨੂੰ ਪਰਚਾ ਦਰਜ ਹੋਏ ਨੂੰ ਵੀ 22 ਦਿਨ ਹੋ ਗਏ ਮੋਗੇ ਵਾਲੀ ਐਫਆਈਆਰ ਦੇ ਵਿੱਚ ਬਾਬਾ ਪ੍ਰੋਟੈਕਸ਼ਨ ਬਰਾਂਡ ਤੇ ਲਿਆ ਕੇ ਵੀ ਗ੍ਰਿਫਤਾਰੀ ਪੈ ਚੁੱਕੀ ਹੈ ਜਿੱਦਣ ਇਹਨੇ ਧਰਮਣਾ ਲਾਇਆ ਸੀ ਜਗਰਾਉ ਮੈਂ ਇਹਨੂੰ ਸੁਨੇਹਾ ਕਰ ਲਿਆ ਸੀ ਵੀ ਪਾਈਏ ਮਕਦਮਾ 7 ਦਿਨ ਨਹੀਂ ਟਿਕਣਾ ਉਹਦਾ ਕਾਰਨ ਕੀ ਸੀ ਦੋਸਤੋ ਐਫਆਈਆਰ ਦਰਜ ਹੋਣ ਤੋਂ ਬਾਅਦ ਇਹਨੇ ਕੁੜੀ ਦੀਆਂ ਤੁਹਾਡੇ ਸਾਹਮਣੇ ਸਾਰੀਆਂ ਚਿਰਦੀਆਂ ਇਹਨੇ ਕੋਈ ਉਹਦੇ ਚ ਪਰਦਾ ਤੱਕ ਨਹੀਂ ਰੱਖਿਆ ਯਾਰ ਕਿਸੇ ਦੀ ਧੀ ਆ ਵਾਰਿਸ ਥੋੜੀ ਹੈਗੀ ਠੀਕ ਉਹ ਗਰੀਬ ਕਰ ਦਿੱਤੀ ਆ ਪਰ ਤੈਨੂੰ ਕਿਹਨੇ ਅਜਾਤ ਦਿੱਤੀ ਕਿ ਕਿਸੇ ਦੀ ਧੀ ਨੂੰ ਪਛਾੜ ਚ ਪਾ ਕੇ ਦੁਨੀਆ ਛੱਡ ਦਿੱਤਾ ਤੇਰੇ ਕੋਲੇ ਜਵਾਬ ਹੈਗਾ ਤੂੰ ਕੁੜੀ ਨੂੰ ਮਾੜਾ ਕਹਿ ਰਿਆ ਉਹਨਾਂ ਨੇ ਤੈਨੂੰ ਇਹੀ ਗੱਲ ਵੀ ਤੂੰ ਸਾਡੀ ਵੀਡੀਓ ਕਵਰ ਕੀਤੀ ਤੂੰ ਜੋ ਨਕੀਆਂ ਨਕੀਆਂ ਗੱਲਾਂ ਕਿਉਂਕਿ ਜਿਹੜਾ ਬੰਦਾ ਆਪਣੀਆਂ ਸਫਾਈਆਂ ਜਿਆਦੀਆਂ ਦੇਣ ਲੱਗ ਜੇ ਇੱਥੋਂ ਪਤਾ ਲੱਗਦਾ ਹੁੰਦਾ ਕੋਈ ਨਾ ਕੋਈ ਕਾਣ ਜੰਮੀ ਹੋਇਆ ਤੇ ਇਥੋਂ ਮੰਗਿਆ ਪੁਲਿਸ ਨੇ ਡੀਵੀਆਰ ਜਿੱਥੋਂ ਤੇਰਾ ਰੌਲਾ ਪਿਆ ਤੂੰ ਡੀਵੀਆਰ ਦੇ ਵਿੱਚੋਂ ਚਾਰ ਪੰਜ ਵੀਡੀਓ ਜਿਹੜੀਆਂ ਉਹ ਇੱਕ ਬੱਚੇ ਨਾਲ ਲੇਡੀਆਂ ਦੀਆਂ ਤੂੰ ਵਾਇਰਲ ਕੀਤੀਆਂ। ਡੀਵੀਆਰ ਤੂੰ ਕਿੱਥੇ ਨਸ਼ਟ ਕੀਤਾ ਕਿੱਥੇ ਸੁੱਟਿਆ ਤੂੰ ਉਹਦੀ ਬਾਤ ਪੁਲਿਸ ਦੇ ਮੱਥੇ ਨਹੀਂ ਲੱਗਦਾ। ਜਦੋਂ ਕਿ ਸਾਰੀ ਕਾਰਵਾਈ ਪੁਲਿਸ ਦੀ ਤੇਰੀ ਹਾਜ਼ਰੀ ਚ ਹੁੰਦੀ ਆ ਤੇਰੇ ਬਕਾਇਦਾ ਐਫਆਈਆਰ ਐਫਆਈਆਰ ਦੇ ਵਿੱਚ ਤੇਰੇ ਸਾਈਨ ਨਹੀਂ। ਤੂੰ ਕਿਵੇਂ ਮੁੱਕਰਦਾ ਵੀ ਮੈਨੂੰ ਨਹੀਂ ਰਿਜ ਰੱਖਿਆ ਗਿਆ। ਹੁਣ ਆਜੋ ਜੀ ਹੁਣ ਅੱਗੇ ਆਜੋ ਜਿਹੜਾ ਬੱਚੀ ਸ਼ਬਦ ਦੇ ਵਰਤਦਾ। ਉਸ ਕੁੜੀ ਦੀ ਉਮਰ ਹੈ 33 ਸਾਲ। ਮੈਂ ਕੁੜੀ ਦਾ ਨਾਂ ਨਹੀਂ ਮੈਂਸ਼ਨ ਕਰੂੰਗਾ। ਨਾ ਉਹਦਾ ਮੋਬਾਈਲ ਨੰਬਰ। ਕਿਉਂਕਿ ਇਹ ਗੱਲਾਂ ਕਾਨੂੰਨੀ ਦੇਰੀ ਤੁਮ ਆ ਗਿਆ ਜੀ ਨੀ ਹਲੋ ਔਰ 33 ਸਾਲ ਦੀ ਉਹ 33 ਸਾਲ ਦੀ ਔਰਤਾਂ ਚ ਸ਼ਾਮਲ ਹੋ ਜਾਂਦੀ ਆ 20 ਸਾਲ ਦੀ ਬੱਚੀ ਦਾ ਵਿਆਹ ਹੋ ਜੇ ਤੇ 13-14 ਸਾਲ ਦਾ ਬੱਚੇ ਹੋ ਜਾਂਦੇ ਆ ਤੁਸੀਂ ਆਪਣੀਆਂ ਗਲਤੀਆਂ ਵੀ ਸਵੀਕਾਰ ਕਰੋ ਅੱਜ ਤੁਸੀਂ ਥੋੜੀ ਥੋੜੀ ਕਰਕੇ ਦੱਸ ਰਹੇ ਆ ਫਿਰ ਕਿਉਂਕਿ ਪੁਲਿਸ ਦੇ ਦੋਸ਼ ਲੱਗਣੇ ਹੁੰਦੇ ਸੌਖਾ ਬਹੁਤ ਆ ਲਾਉਣਾ ਕਿਉਂਕਿ ਲੋਕੀ ਐਕਸੈਪਟ ਕਰ ਲੈਂਦੇ ਆ ਕਿਉਂਕਿ ਪੁਲਿਸ ਨੇ ਵੀ ਕਿਰਦਾਰ ਆਪਣਾ ਇਹ ਜਿਹਾ ਪਰ ਅਕਿਤਾਨਾ ਪਰ ਜਿੱਥੇ ਪੁਲਿਸ ਮੁਲਾਜ਼ਮ ਸਹੀ ਨਹੀਂ ਜਿੱਥੇ ਅਫਸਰ ਸਹੀ ਨਹੀਂ ਮੈਂ ਹਮੇਸ਼ਾ ਪਹਿਲਾਂ ਸਾਰੀ ਪੜਤਾਲ ਕੀਤੀ ਇਹਦੇ ਪਰ ਜਗਰਾਉਂ ਪੁਲਿਸ ਦੇ ਕਿਸੇ ਅਫਸਰ ਦੇ ਉੱਤੇ ਤੁਸੀਂ ਹੁਣੀ ਨਹੀਂ ਇਸ ਕੇਸ ਕੇਸ ਨਾਲ ਜਿਹੜੇ ਰਿਲੇਟਡ ਇੱਕ ਹੁੰਦੀ ਹੈ ਮੈਂ ਅੱਗੇ ਦੱਸ ਕੇ ਦੱਸ ਕੇ ਤੁਹਾਨੂੰ ਗਿਆ ਪੁਖਤਾ ਐਵੀਡੈਂਸ ਇੱਕ ਹੁੰਦੀ ਹੈ ਸੁਣੀ ਸੁਣਾਈ ਇਹਨੂੰ ਇੱਕ ਬੰਦਾ ਕਾਲ ਕਰਦਾ ਉਹ ਕਹਿੰਦਾ ਜੀ ਡੀਐਸਪੀ ਨੇ ਇੰਨੇ ਪੈਸੇ ਲੈ ਲੇ ਉਥੇ ਅੱਧਾ ਕਿਲੋ ਸੋਨਾ ਇਹ ਬੰਦਾ ਇੰਨਾ ਉਲਝਿਆ ਪਿਆ ਅਗਲੀ ਪ੍ਰੈਸ ਕਾਨਫਰੰਸ 'ਚ ਖੁਦ ਕਹੀ ਜਾਂਦਾ ਵੀ ਮੈਥੋਂ ਡੀਐਸਪੀ ਨੇ ਅੱਧਾ ਕਿਲੋ ਸੋਨਾ ਮੰਗਿਆ ਤੂੰ 10 ਲੱਖ ਰੁਪਈਆ ਮੰਗਿਆ ਤਾਂ ਉਹ ਕਹਿੰਦੇ ਡੇਰੇ ਤੇ ਤੇਰਾ ਕੱਬ ਜਾਣਾ ਹੁਣ ਭਾਈ ਸਾਹਿਬ ਦੋ ਤਰੀਕ ਨੂੰ ਐਫ ਆਈ ਆਰ ਦਰਜ ਹੁੰਦੀ ਆ ਬਾਬਾ ਚਾਰ ਦਿਨ ਪਹਿਲਾਂ ਪੰਜ ਦਿਨ ਤੁਸੀਂ ਨੂੰ ਲਈ ਫਿਰਦੇ ਰਹੇ ਪਹਿਲਾਂ ਕੀ ਕਰਦੇ ਰਹੇ ਤੁਸੀਂ ਤੁਹਾਨੂੰ ਕੀ ਨੇ ਹੱਕ ਦਿੱਤਾ ਅਸੀਂ ਫਿਰ ਬਾਬੇ ਨੂੰ ਕੁੱਟਣ ਦਾ ਕੁੜੀ ਨੂੰ ਆਪਦੀ ਗੱਡੀ ਚ ਭਾ ਕੇ ਤੁਸੀਂ ਉੱਥੇ ਲੈ ਗਏ ਬਾਤੋਂ ਕੁੜੀ ਕਹਿੰਦੀ ਮੈਨੂੰ ਡਰਾ ਹੀ ਇੰਨਾ ਲਿਆ ਗਿਆ ਮੈਂ ਨਹੀਂ ਸੀ ਵਿਆਹ ਦੇਣਾ ਚਾਹੁੰਦੀ ਗਈ ਤਾਂ ਮਦਦ ਮੰਗਣ ਸੀ ਕਿ ਭਾਈ ਸਾਡੀ ਕੋਈ ਸੈਟੀਸਫਾਈ ਕਰਾ ਦੇ ਉਹ ਕੁੜੀ ਨੇ ਵਿਆਹ ਉਹ ਕਰਨਾ ਹੁਣ ਉਹਨਾਂ ਨੇ ਵਿਚਾਰੇ ਨੇ ਤੇ ਉਹਦਾ ਇੱਕ ਥਾਂ ਤੇ ਤੂੰ ਤਾਂ ਕਰੋੜਾਂ ਬੰਦਿਆਂ ਤੇ ਅੱਜ ਤੇ ਸ਼ਾਲਤੀ ਉਸ ਦੀ ਕੋਈ ਹਾਜਮਾ ਰੱਖੀ ਹੁਣ ਜਿਹੜੇ ਡੀਐਸਪੀ ਜਸਜੋ ਸਿੰਘ ਵੀ ਇਹ ਗੱਲ ਕਰਦੇ ਆ ਉਹ ਜਿਹੇ ਯੰਗ ਅਫਸਰ ਬਿਲਕੁਲ 23 24 ਸਾਲ ਦੀ ਉਮਰ ਦਾ ਮਸਾਲਾ ਪੜਿਆ ਲਿਖਿਆ ਨੌਲਵਾਂ ਪੂਰਨ ਗੁਰਸਿੱਖਾ ਮੈਂ ਤੁਹਾਨੂੰ ਤਸਵੀਰ ਦਿਖਾ ਦਿੰਦਾ ਕਿਉਂਕਿ ਮੈਂ ਕਦੇ ਵੀ ਕੱਚੀ ਗੱਲ ਨਾ ਕਦੇ ਕੀਤੀ ਨਾ ਕਰਾਂਾ ਮੇਰਾ ਕੋਈ ਅਮਰਦਪਾਲ ਨਾਲ ਮੇਰੀ ਦੁਸ਼ਮਣੀ ਹੈ ਨਾ ਮੇਰੀ ਕੋਈ ਉਹਨਾਂ ਨਾਲ ਪੁਲਿਸ ਵਾਲਿਆਂ ਨਾਲ ਕੋਈ ਦੋਸਤੀ ਹੈ ਜੋ ਸੱਚ ਹੈ ਉਹ ਤੁਹਾਨੂੰ ਮੈਂ ਦੱਸ ਦਿੱਤੀ ਦੋਸਤੋ ਇਹ ਉਹ ਅਫਸਰ ਹੈ ਦੇਖੋ ਕਿਸੇ ਦੀ ਕਿਰਦਾਰ ਕੂਸ਼ੀ ਕਰਨੀ ਬੀਐਸਪੀ ਬਾਗਾ ਪ੍ਰਾਣਾ ਰਹਿ ਕੇ ਗਏ ਐ ਇੱਕ ਗੁਰਸਿੱਖ ਪਰਿਵਾਰ ਨੂੰ ਬਿਲੋਂਗ ਕਰਦੇ ਆ ਤੇ ਸਾਨੂੰ ਤਾਂ ਮਾਨ ਕਰਨਾ ਚਾਹੀ ਉਹਨਾਂ ਅਮਰਪਾਲ ਐਸਚੋ ਯੰਗ ਉਹ ਯਾਰ ਸਾਰੀ ਕਿਤੇ ਬਕਾਊ ਤੁਰੇ ਫਿਰਦੇ ਯਾਰ ਸਾਰੇ ਤੇਰੇ ਦੋ ਬਿਆਨਾਂ ਦੇ ਵਿੱਚ ਜ਼ਮੀਨ ਸਮਾਨ ਦਾ ਫਰਕ ਹੈ ਜਿਹੜਾ ਅੱਧਾ ਕਿਲੋ ਸੋਨਾ ਮੰਗੂਗਾ ਨਾ 10 ਲੱਖ ਦੀ ਕੁੜੀ ਵੀ ਮਾਰਦਾ ਆ ਮਾਲੀ ਸਾਹਿਬ ਦੇ ਨਾਲ ਜਿਆਤੀ ਕੋਈ ਮੈਂ ਅੱਜ ਵੀ ਨਿੰਦਿਆ ਕਰਦਾ ਮੈਂ ਅੱਜ ਵੀ ਕਹਿੰਦਾ ਮੁੱਖ ਮੰਤਰੀ ਸਾਹਿਬ ਤੋਂ ਇਹ ਉਮੀਦ ਨਹੀਂ ਕੀਤੀ ਜਾ ਸਕਦੀ ਸੀ ਇੱਕ ਬਜ਼ੁਰਗ ਦੇ ਨਾਲ ਇੱਕ ਪੁਲਿਸ ਇਹ ਜੀ ਉਹਦੇ ਕੀ ਕਰੂਗੀ ਮੈਂ ਕਦੇ ਜਿਹੜਾ ਗਲਤ ਸੀ ਮੇਰੇ ਜੀ ਨਹੀਂ ਲੜਾਈ ਕੌਣ ਲੜਿਆ ਉਹਦੇ ਮਹਿਕਮੇ ਦੇ ਵਿੱਚ ਨਾ ਤਾਂ ਅੱਜ ਵੀ ਤੁਹਾਡੇ ਸਾਹਮਣੇ ਆ ਮੈਂ ਤਾਂ ਡੇਰੇ ਸਰਸੇ ਵਾਲੇ ਸਾਧਨਾ ਪੰਗਾ ਲਿਆ ਆਵੇਂ ਮੈਂ ਤਾਂ ਕਦੇ ਕਿਸੇ ਨੇ ਮੈਨੂੰ ਦੇਖਿਆ ਵੀ ਵੀਡੀਓ ਚ ਰੋਂਦੇ ਵੀ ਆਜੋ ਜੀ ਮੈਂ ਤਾਂ ਮਰ ਗਿਆ ਮਤਲਬ ਉੱਜੜ ਗਿਆ ਇੱਥੇ ਇਹੋ ਜਿਹੇ ਲੋਕ ਆ ਮੇਰੀ ਗੱਡੀ ਖਰਾਬ ਹੋ ਗਈ ਮੈਂ ਇੱਕ ਤਰੀਕ ਦੇਤੇ ਜਾਣਾ ਸੀਗਾ ਪੀਤਕੋਟ ਤੇ ਅਗਲੇ ਦਿਨ ਜਾਣਾ ਸੀ ਚੰਡੀਗੜ੍ਹ ਸੈਟ ਕੋਲ ਮੈਂ ਕਿਹਾ ਜੀ ਗੱਡੀ ਦੋ ਦਿਨ ਚਾਹੀਦੀ ਆ ਕਹਿੰਦਾ ਯਾਰ ਨਿਗਾਹ ਚ ਆ ਜਾਗੇ ਛੋਟੇ ਛੋਟੇ ਬੱਚੇ ਆ ਹਾਲਾਤ ਤਾਂ ਸਾਡੇ ਪਰ ਤੁਹਾਨੂੰ ਮੈਂ ਕੌਮ ਨੂੰ ਇੱਕ ਅਪੀਲ ਕਰਦਾ ਤੁਸੀਂ ਆਪਣੇ ਧਰਮ ਚੋਂ ਕਿਸੇ ਹੋਰ ਧਰਮ ਦੇ ਜਾ ਕੇ ਉਹਨਾਂ ਦੀਆਂ ਸਸਤਾਵਾਂ ਦੀ ਇਸ ਤਰ੍ਹਾਂ ਨਿੰਦਿਆ ਕਰਕੇ ਦਿਖਾ ਦਿਓ ਜੇ ਅਗਲੇ ਤੁਹਾਡੇ ਟੋਟੇ ਨਾ ਕਰ ਦੇ ਮੁਸਲਮਾਨਾ ਨੇ ਪਿਛਲੇ ਦਿਨੀ ਗੁਟਕਾ ਸਾਹਬ ਦੇ ਅੰਗ ਪਾੜ ਕੇ ਟਾਇਲਟ ਚ ਗੁਰੂ ਸਾਹਿਬ ਦੀਆਂ ਤਸਵੀਰਾਂ ਚਲੋ ਮੈਂ ਤਸਵੀਰਾਂ ਤੇ ਵਿਸ਼ਵਾਸ ਨਹੀਂ ਕਰਦਾ ਪਰ ਗੁਟਕਾ ਸਾਹਿਬ ਤਾਂ ਸਾਡਾ ਪੁੱਤਰ ਗਰਬਾਣੀ ਹੈ ਇੱਕ ਵੀ ਲਫਜ਼ੇ ਬੰਦਾ ਬੋਲਿਆ ਉਦੋਂ ਪਤਾ ਨਹੀਂ ਕਿੱਥੇ ਚਲੀ ਗਈ ਇਹਦਾ ਦੁੱਖ ਦਰਦ ਇਹਦਾ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਦੇਖ ਲਿਓ ਤਾਂ ਇਹਦੀ ਇਹਦੀ ਕਮਿਊਨਿਟੀ ਵੱਲੋਂ ਕੀਤੀ ਗਈ ਕਰਤੂਤ ਐਵੇਂ ਯਾਰ ਤੁਸੀਂ ਅਸੀਂ ਹਰ ਗੱਲ ਦੇ ਉੱਤੇ ਸੁਣ ਕੇ ਪਿੱਛੇ ਕਿਸੇ ਦੇ ਮੈਂ ਕਿਹਨਾਂ ਨਿੰਗ ਸਿੰਘ ਜਥੇਬੰਦੀਆਂ ਦਾ ਮੈਂ ਸਤਿਕਾਰ ਕਰਦਾ ਮੇਰੇ ਨਾਲ ਮੇਰਾ ਬਹੁਤ ਸਾਥ ਦਿੱਤਾ ਉਹਨਾਂ ਨੂੰ ਇਹਨਾਂ ਕੇਸਾਂ ਦੇ ਵਿੱਚ ਲੜ ਵੀ ਉਹਨਾਂ ਦੇ ਸਿਰ ਤੇ ਹੀ ਰਿਹਾ ਪਰ ਇਸ ਮਸਲੇ ਤੇ ਆ ਕੇ ਇੱਕ ਵਾਰੀ ਗਰਾਉਂਡ ਤੇ ਆ ਕੇ ਜੀ ਨੂੰ ਪੜਾਓ ਠੀਕ ਹੈ ਜੇ ਪੁਲਿਸ ਦੀ ਗਲਤੀ ਹੈ ਮੈਂ ਤੁਹਾਡੇ ਨਾਲ ਬੈਠਣਾ ਪਰ ਇਸ ਤਰ੍ਹਾਂ ਕਿਸੇ ਗੁਰਸਿੱਖ ਅਕਸਰ ਦੇ ਉੱਤੇ ਦੋਸ਼ ਲਾਉਣੀ ਛੋਭਾ ਨਹੀਂ ਦੀ ਤੁਸੀਂ ਤਿੰਨ ਬੰਦੇ ਆ ਕੇ ਸਾਨੂੰ ਪੰਬਲ ਪੁਸੇ ਦੇ ਫਾਰਮ ਨੂੰ ਸਾਡੀ ਉਪਾਸਤਾ ਤੁਸੀਂ ਹਰੇਕ ਸੰਸਤਾ ਸਾਡੀ ਪੰਜੀ ਇੱਥੇ ਤੁਸੀਂ ਤੇ ਤੇਰੀ ਕਦੇ ਜਵਾਬ ਨਹੀਂ ਗੁੱਟ ਕੇ ਪਾੜ ਦਿੱਤੇ ਗਰੂਮਿੰਗ ਗੈਂਗ ਸਾਡੀਆਂ ਸਿੱਖਾਂ ਦੀਆਂ ਕੁੜੀਆਂ ਵਰਗ ਲਾ ਕੇ ਲਿਆਲ ਜਾ ਕੇ ਰੇਪ ਕਰ ਕਰ ਕੁੜੀਆਂ ਬੱਚੇ ਜੰਮ ਜੰਮ ਛੱਡਦੇ ਸਿੱਖਾਂ ਦੀਆਂ ਕਿੰਨੀਆਂ ਵੀਡੀਓ ਤੇ ਅਸੀਂ ਪਤਾ ਨਹੀਂ ਸੁੱਕੇ ਹੀ ਪਏ ਹਾਂ ਲੋ ਆਕਰਤੂਤਾ ਆ ਦੇਖ ਲੋ ਆ ਚਲੋ ਮੁਰਕੇ ਬਾਅਦ ਵਿੱਚ ਮੈਂ ਮੈਂ ਇਸ ਚੀਜ਼ ਨੂੰ ਚੰਗਾ ਨਹੀਂ ਸਮਝਦਾ ਸਾਡੇ ਕੋਲ ਸ ਨੌਜਵਾਨਾਂ ਨੇ ਇਹਦੇ ਬਦਲੇ ਤੇ ਕ੍ਰਾਂਸ਼ ਸ਼ਰੀਫ ਦੀਆਂ ਅਜ ਤਾਂ ਪਾੜ ਕੇ ਸੁਪੀਆਂ ਸੀ ਇਹ ਚੀਜ਼ ਨੂੰ ਚੰਗਾ ਨਹੀਂ ਸਮਝਦੇ ਰੱਬ ਹਰੇਕ ਦਾ ਬਰਾਬਰ ਦਰਜਾ ਪਰ ਉਹਨਾਂ ਨੇ ਪਹਿਲ ਉਹਨਾਂ ਨੇ ਕੀਤੀ ਗੁਟਕਾ ਸਾਹ ਪਾੜ ਕੇ ਟਾਇਲਟਾਂ ਚ ਸੱਪੇ ਇੱਕ ਵੀ ਸ਼ਬਦ ਇਸ ਬੰਦੇ ਦੇ ਮੂੰਹ ਤੋਂ ਨਿਕਲੇ ਹੱਸ ਹਰ ਇੱਕ ਤਾਹ ਦੇ ਟੁੱਲੂ ਭੰਡਦੇ ਆ ਹਲੋ ਕਬੱਡੀ ਦਾ ਮੈਚ ਚੱਲ ਰਿਹਾ ਕਹਿੰਦਾ ਸਿੱਖਾਂ ਨੂੰ ਨੱਥ ਪਾਈ ਇਹਨਾਂ ਦੇ ਕੋਲ ਦੇਖਾਵੇ ਕਿਸੇ ਇਹਨਾਂ ਦੇਖ ਲੈ ਸਾਡੇ ਕੋਲੇ ਆਪਣੀ ਕੌਮ ਦੇ ਬਹੁਤ ਯੋਧੇ ਹੈਗੇ ਆਪਦੇ ਫੈਸਲੇ ਇਹਨਾਂ ਸੰਸਥਾਵਾਂ ਨੂੰ ਨੱਥ ਪਾਉਣੀ ਆ ਮੈਂ ਤਾਂ ਹਰ ਇੱਕ ਵਾਰੀ ਪਿੱਟਦਾ ਵੀ ਇਹਨਾਂ ਡੇਰਿਆਂ 'ਤੇ ਜਾਣਾ ਬੰਦ ਕਰੂ ਜਿਸ ਕੌਮ ਦਾ ਗੁਰੂ ਗਿਆਨ ਹੋ ਗਈ ਉਹ ਕੌਮ ਇਹ ਜਿੱ ਜੱਬਲ ਹੋਵੇ ਤੇ ਉਹਦੀ ਪਾਤ ਲਟਾਉਂਦੀ ਫਿਰਦੀ ਹੋਵੇ ਤੇ ਇਹਦੇ ਦੂਜੇ ਧਰਮਾਂ ਚੋਂ ਆ ਕੇ ਸਾਡੇ ਚ ਵੜ ਕੇ ਸਾਡੀ ਕਰਤਾਰ ਕੁਸ਼ੀ ਕਰਨ ਸਾਡੇ ਨਾਲ ਜੱਬਲ ਹੋਰ ਕੌਣ ਹੋਵੇ ਇਹਦੇ ਸਪਸ਼ਟੀ ਕਰਨ ਨੂੰ ਦੇਣੇ ਚਾਹੀਦੇ ਤੂੰ ਕਿਵੇਂ ਹੈਸੀਅਤ ਨਾਲ ਉਸ ਲੜਕੀ ਦੀ ਵੀਡੀਓ ਬੈਨ ਤੂੰ ਨਾ ਗਿਆ ਦਿੰਦਾ ਤੂੰ ਦਾ ਕਰੋਨਾ ਬੰਦਿਆਂ ਚ ਕੁੜੀ ਨੂੰ ਬਦਨਾਮ ਕਰਤਾ ਆ ਜੇ ਐਫ ਆਈ ਆਰ ਦਰਜ ਨਹੀਂ ਸੀ ਹੋਈ ਫਿਰ ਤੂੰ ਕਰ ਸਕਦਾ ਸੀ ਤੂੰ ਖੁਦ ਕੇ ਐਫ ਆਈ ਆਰ ਨਾਲ ਜਾ ਕੇ ਦਰਜ ਕਰਾ ਰਿਆ ਜਿਹੜੇ ਸਹੀ ਨਾਲ ਐਫ ਆਈ ਆਰ ਦੇ ਵਿੱਚ ਕਿਉਂਕਿ ਮੈਂ ਮੁੱਕਰਦਾ ਜਦੋਂ ਤੈਨੂੰ ਡੀਵੀਆਰ ਮੰਗ ਲਿਆ ਫਿਰ ਕੀ ਕਮਜ਼ੋਰੀ ਸੀ ਤੂੰ ਡੀਵੀਆ ਕਿਉਂ ਨ ਦਿੱਤਾ ਪੁਣ ਸੀ ਫਿਰ ਤੂੰ ਹੁਣ ਕਹਿਣਾ ਵੀ ਜੇ ਬਾਬਾ ਬਾਹਰ ਆ ਗਿਆ ਮੈਂ ਝੜਕਾ ਦੇਣਾ ਮੈਂ ਆਪਦੇ ਕਹਤਾ ਆਪਦੇ ਸਪੋਰਟਰਾਂ ਨੂੰ ਜਿਹੜੇ ਮੇਰੀ ਜਥੇਬੰਦੀ ਦੀਆਂ ਵੀ ਤੁਸੀਂ ਆਹ ਕਰ ਦਿਓ ਕਿਉਂ ਲੋਕਾਂ ਦੇ ਪੁੱਤ ਮਰਵਾਉਣਾ ਫਿਰ ਬਾਬਾ ਤੇਰੇ ਕੋਲੇ ਹੀ ਹੱਥ ਚ ਰਿਹਾ ਤਿੰਨ ਚਾਰ ਦਿਨ ਸੇਵਾ ਲੈ ਲੈਂਦਾ ਕਿੰਨੀਆਂ ਧੀਆਂ ਦੇ ਕਾਲ ਕੀ ਖੜਦੇ ਸੀ ਮੈਂ ਤਾਂ ਕਦੇ ਕਿਸੇ ਬਾਬੇ ਨਾਲ ਜਿਹੜਾ ਕੀਤਾ ਅੱਜ ਤੱਕ ਬਦੱਸੋ ਮੈਂ ਤੁਹਾਨੂੰ ਦੱਸ ਦਿਆਂ ਦੋ ਵੱਡੇ ਬਾਬੇ ਆ ਪੰਜ ਦਿਨਾਂ ਚ ਬੈਠੇ ਉਹਦਾ ਡਟ ਕੇ ਬੋਲਦਾ ਮੈਂ ਤਾਂ ਕਦੇ ਨਹੀਂ ਰੋਂਦਾ ਕਿਆ ਜਾਜੋ ਇਵੇਂ ਮਰ ਗਿਆ ਹੋਏ ਆ ਹੋ ਗਿਆ ਜਦੋਂ ਕੁਛ ਕਰਕੇ ਆਏ ਕੁਛ ਗਵਾ ਕੇ ਖੜੇ ਆ ਕੁਛ ਪੱਲੇ ਆ ਤਾਂ ਬੋਲ ਰਹੇ ਆ ਪਰ ਸਾਡੀ ਕੌਮ ਨੂੰ ਕੁਝ ਸੁਣਨਾ ਪਏ ਕੀ ਤੁਹਾਨੂੰ ਬਾਹਰ ਲਿਆਂ ਧਰਮਾ ਚ ਆ ਕੇ ਸਾਨੂੰ ਸੇਵ ਦੇਣਗੇ ਤੁਸੀਂ ਥੋੜੀਆਂ ਸਸਤਾਵਾਂ ਆਹ ਤੇ ਥੋੜੀਆਂ ਜਹਾਂ ਅਸੀਂ ਜਥੇਦਾਰ ਕੋਲੇ ਗਏ ਐਸਪੀਸੀ ਮੈਂਬਰ ਪ੍ਰਧਾਨ ਕੋਲੇ ਗਏ ਸਾਡੀ ਨਹੀਂ ਸੁਣੀ ਕਿ ਅਸੀਂ ਗਾਲਾਂ ਥੋੜੀ ਕੱਢਣੀਆਂ ਆ ਆਪਦੇ ਜਥੇਦਾਰ ਨੂੰ ਤਾਂ ਉਹਦਾ ਤਾਂ ਸਾਡਾ ਹੀ ਆ ਨਾ ਕਦੇ ਵੀ ਇਹਦੇ ਰੇਪ ਦੇ ਕੇਸ ਦੇ ਉੱਤੇ ਕਿਸੇ ਦੀ ਮਦਦ ਨਾ ਕਰੋ ਕਿਸੇ ਦੇ ਜਵਾਨਾਂ ਦੀ ਜ਼ਿੰਦਗੀ ਗਾਲ ਦਿਓਗੇ ਰਾਹ ਖੁੱਲ ਗਿਆ ਤੇ ਤੇ ਬਾਬੇ ਨਾਲ ਕਿਸੇ ਨਾਲ ਇਹ ਆਜਣਾ ਕਰੋ ਤੇ ਕੌਮ ਨੂੰ ਇਕੱਠੀ ਕਰਨਾ ਤਿੰਨ ਗਲਤੀਆਂ ਤੇਰੀਆਂ ਮੈਂ ਦੇਖੀਆਂ ਇੱਕ ਤਾਂ ਬਿੱਲੀ ਗਿਆ ਕਿਤੇ ਤੂੰ ਕੰਦ ਤੇ ਲਿਖ ਕੇ ਆਇਆ ਕਿਸੇ ਦੀ ਵੀ ਕੌਮ ਜਉਂਦੀ ਆ ਬਦਲਾ ਲਊ ਤੂੰ ਕਦੋਂ ਤੋਂ ਕੌਮ ਹੋ ਗਿਆ ਜੀ ਫਿਰ ਤੂੰ ਕਲਕੱਤੇ ਗਿਆ ਹੁਣ ਪਿੱਛੇ ਜੇ ਤੂੰ ਐਵੇਂ ਚੋਸ਼ਾ ਛੱਡਦਾ ਉੱਤੇ ਕੋਈ ਗਿਆਨ ਮੈਂ ਤਾਂ ਦੇਖਿਆ ਨਹੀਂ ਉਹਦੇ ਲੜਕੀ ਦੇ ਪਿਓ ਦਾ ਜੇ ਦੇਸ਼ ਕਾਨੂੰਨ ਨਾਲ ਚੱਲਦਾ ਅਸੀਂ ਤਾਂ ਕਾਨੂੰਨ ਦੇ दायरे ਚ ਰਹਿ ਕੇ ਨਾਣਨ ਵਾਲੇ ਲੋਕ ਹਾਂ ਔਰ ਜਿੱਤਾਂਗੇ ਵੀ ਇਹਗਾ ਸਮਾਵਾਦ ਘਟਨਾ ਕਿ ਸਗੀ ਇੱਥੇ ਪੰਜਾਬ ਦੀ ਬੈਠਣ ਤੂੰ ਕਹਿੰਦਾ ਰੇਪ ਹੋਇਆ ਤੇ ਟੀਵੀ ਕਰ ਲਿਆ ਕਲਕੱਤੇ ਪੁੱਗਿਆ ਸਵਾਰ ਹੁੰਦੇ ਤੇ ਉੱਥੇ ਆਏ ਕਰ ਦਿੰਦੇ ਉਹ ਕੋਈ ਤੁਸੀਂ ਸਿਰਫ ਇੱਕ ਮਸ਼ੂਰੀ ਸਾਨੂੰ ਇਹ ਮੈਂ ਨਹੀਂ ਕਹਿੰਦਾ ਸਰਦਾਰ ਸੋਹਣ ਸਿੰਘ ਸੀਤਲ ਦੀ ਕਿਤਾਬ ਹੈ ਸਿੱਖ ਰਾਜ ਕਿਵੇਂ ਹੋਇਆ ਉਹ ਬਾਪੂ ਜੀ ਲਿਖਦੇ ਆ ਕਿ ਸਾਡੇ ਜੇ ਅਸੀਂ ਸਿੱਖ ਰਾਜ ਜਾਣ ਦੇ ਵਿੱਚ ਡੋਗਰਿਆਂ ਦਾ ਸੂਰਤ ਕੱਢ ਗਏ ਨਾ ਤੇ ਡੋਗਰਿਆਂ ਨਾਲੋਂ ਸਾਡੇ ਆਪਣੇ ਆ ਦਾ ਜਿਆਦਾ ਉਹ ਕਹਿੰਦੇ ਜਿੰਨਾ ਜੋਰ ਅਸੀਂ ਆਪਣੇ ਵਿਰੋਧੀ ਨੂੰ ਨੀਵਾਂ ਦਿਖਾਉਣ ਦੇ ਵਿੱਚ ਦਬਾਉਣ ਵਿੱਚ ਤੇ ਕਿਰਦਾਰ ਕੁਸ਼ੀ ਕਰਨ ਵਿੱਚ ਲਾਉਣੇ ਆ ਜੇ ਕਿਤੇ ਉਹਨਾਂ ਜੋਰ ਅਸੀਂ ਆਪਦੀ ਕੌਮ ਦੀ ਖਾਤਰ ਅੱਗੇ ਜਾਣ ਵਾਸਤੇ ਲਾ ਲਦੇ ਉਸ ਵੇਲੇ ਵੀ ਸ਼ਾਇਦ ਸਾਡਾ ਸਿੱਖ ਰਾਜ ਕਦੇ ਨਾ ਹੁੰਦਾ ਛੋਟੀਆਂ ਛੋਟੀਆਂ ਗਰਜਾਂ ਤੇ ਸਿਪਾਹੀ ਥੋੜੀਆਂ ਥੋੜੀਆਂ ਤਨਖਾਹਾਂ ਦੇ ਲਾਲਚਾਂ ਦੇ ਇੱਕ ਦੂਜੇ ਦੇ ਸਿਰ ਵੱਢਣ ਲੱਗ ਪਿਆ ਪੜਦਾ ਪਰ ਨਿਰਾਇ ਵਿਸ਼ਾ ਨਹੀਂ ਸੀ ਕਿਉਂਕਿ ਮੈਂ ਮੇਰਾ ਵਿਸ਼ਾ ਵੀ ਹੋਰ ਆ ਪਰ ਮੈਨੂੰ ਕਰਨੀ ਪੈਗੀ ਕਿਉਂਕਿ ਮਹਿਸੂਸ ਹੋਈ ਗੱਲ ਹੈ ਇੱਕ ਗੁਰਸੇਖਾ ਸਰ ਦੀ ਤੂੰ ਲਿਆ ਸਬੂਤ ਮੈਂ ਕਿਹਨੇ ਤੇਰੇ ਨਾਲ ਮੈਂ ਧਰਨੇ ਤੇ ਪਹਿਲਾਂ ਤੂੰ ਰਿਕਾਰਡਿੰਗ ਦਿਖਾ ਰਿਹਾ ਰਿਕਾਰਡਿੰਗ ਕੋਈ ਜਿਆਦਾ ਜਨਤਕ ਕਰ ਕਿਹੜਾ ਬੰਦਾ ਉਹ ਉਹਦੇ ਕੋਲੇ ਕੀ ਸਬੂਤ ਹੈ ਇਸ ਚੀਜ਼ ਦਾ ਰੱਖੇ ਹੁਣ ਜਦੋਂ ਰੌਲਾ ਹੀ ਪੈ ਗਿਆ ਹੁਣ ਵੀਰੋ ਇਸੇ ਕਰਕੇ ਠੁੱਠੇ ਮੁਕੱਦਮੇ ਕਿਉਂਕਿ ਪਹਿਲਾਂ 376 376 ABCD ਇਹ ਕੈਟਾਗਰੀਆਂ ਹੁੰਦੀਆਂ ਕਿਉਂਕਿ ਇਹ ਚ ਵੱਖ-ਵੱਖ ਨਹੀਂ ਮਲਾਜਮਾਂ ਵਾਸਤੇ ਹੋਰ ਲੋਕ ਸੇਫਟਾ ਵਾਸਤੇ ਹੋਰ ਪਰ ਇਹਦੇ ਚ ਉਹਨਾਂ ਨੂੰ ਸੋਧ ਕਰਨੀ ਪਈ ਧਾਰਾ 69 ਨੂੰ ਉਹ ਰੇਪ ਦੇ ਵਿੱਚ ਨਹੀਂ ਹੁਣ ਵੀ ਇਹਨੂੰ ਰੇਪ ਦੇ ਬਰਾਬਰ ਨਹੀਂ ਗਿਣਿਆ ਜਾ ਸਕਦਾ ਪਹਿਲਾਂ ਤੁਹਾਡੀ ਕਿਸੇ ਨਾਲ ਸਹਿਮਤੀ ਹੋਵੇ ਇਹਨੂੰ ਧੋਖੇਬਾਜ਼ੀ ਦੇ ਨਾਲ ਬਣਾਏ ਸੰਬੰਧ ਦੇ ਵਿੱਚ ਗਿਣੀ ਜਾ ਸਕਦੀ ਹੈ ਦੇ ਵਿੱਚ ਵੱਧ ਤੋਂ ਵੱਧ ਸਜ਼ਾ 10 ਸਾਲ ਦੀ ਆ ਪੜ ਲਓ ਮੈਂ ਕਹਿੰਦਾ ਚੰਗਾ ਹੋ ਗਿਆ ਇਹਦੇ ਉੱਤੇ ਤੇ ਜੇ ਉਹਨਾਂ ਅਫਸਰਾਂ ਦੀ ਬੇਇਮਾਨੀ ਹੁੰਦੀ ਉਹ ਐਫ ਆਈ ਆਰ ਦਰਜ ਕਰਕੇ ਉਸੇ ਵੇਲੇ ਉਂਗਲ ਲਾ ਸਕਦੇ ਸੀ ਇਹਨਾਂ ਪਾਰੀ ਲੋਹ ਤੇ ਬੋਲਣਾ ਕਿਹਨੇ ਆ ਜਿਨ੍ਹਾਂ ਦੀ ਉਹ ਸੰਸਥਾ ਹੈ ਉਹਨਾਂ ਨੇ ਕੀ ਬੋਲਣਾ ਉਹਨਾਂ ਦੀਆਂ ਤਾਂ ਜੋ ਪਿਛਲੇ ਦਿਨੀ ਤੁਸੀਂ ਜੋ ਆਡੀਓ ਵੀਡੀਓ ਉਹਨਾਂ ਦੀਆਂ ਦੇਖੀਆਂ ਵੈਰਲ ਹੋ ਜੂਗਾ ਤੁਹਾਡੇ ਸਾਹਮਣੇ ਉਹਨਾਂ ਨੇ ਕੀ ਕੀਤਾ ਹੁਣ ਮੈਂ ਤੁਹਾਨੂੰ ਬੇਨਤੀ ਕਰੂੰਗਾ ਅਮਰਪਾਲ ਸਿੰਘ ਮਹਿਰੋ ਇੱਕ ਤਾਂ ਉਹਦਾ ਗਰੂਮਿੰਗ ਗੈਂਗ ਤੇ ਗੋਮ ਇੱਕ ਜਿਹੜੇ ਮੁਸਲਮਾਨਾਂ ਨੇ ਪਹਿਲ ਕੀਤੀ ਆ ਸਾਡੇ ਫੋਟਕਾ ਸਾਹਿਬ ਟਾਇਲਟ ਦੇ ਬਾਦ ਵਿੱਚ ਦੀ ਬੋਲ ਹੁਣ ਉਹਨਾਂ ਦੇਖੋ ਜੇ ਤੂੰ ਵਾਕਈ ਹੁਣ ਸਿੱਖ ਹੈ ਤੇ ਸਿੱਖੀ ਨੂੰ ਪਿਆਰ ਕਰਦਾ ਆ ਆਇਆ ਕਰ ਉਹਨੂੰ ਹਰੇਕ ਤਰੀਕ ਤੇ ਫਰੀਦਕੋਟ ਦੇ ਆ ਜੀ ਤੇ ਡਰ ਕਾਹਦਾ ਜਦੋਂ ਤਲੀ ਤੇ ਰੱਖ ਲਈ ਤੇ ਰਹੀ ਗੱਲ ਮੇਰਾ ਤਾਂ ਇੱਕੋ ਜੋਰ ਲੱਗਿਆ ਉਹ ਵੀ ਜਦੋਂ ਅਸੀਂ ਐਸ ਚੀਜ਼ ਦੇ ਵਿੱਚ ਫਰਕ ਸਮਝ ਲਿਆ ਨਾ ਇਹਨਾਂ ਦੇ ਵਿੱਚੋਂ ਅਸਲੀ ਬ੍ਰਹਮ ਜਾਨੀ ਜਿਹੜਾ ਜਦੋਂ ਅਸੀਂ ਇਹ ਫਰਕ ਸਮਝ ਗਏ ਉਹਦੋਂ ਸਾਡੀ ਕੌਮ ਨੂੰ ਕੋਈ ਨਹੀਂ ਰੋਕ ਸਕਦਾ ਸਾਡੇ ਸਾਡੇ ਚ ਏਕਾ ਹੋਣਾ ਜ਼ਰੂਰੀ ਹੈ ਠੀਕ ਆ ਇਹ ਕੇਸ ਜਿਹੜਾ ਸੀ ਇਹ ਬਹੁਤ ਵੱਡਾ ਕੇਸ ਸੀ ਤੇ ਕੋਈ ਬਹੁਤ ਛੋਟੀ ਗੱਲ ਦੇ ਵਿੱਚ ਲਿਆ ਕੇ ਨਹੀਂ ਜਾਤਾ ਪੰਥਕ ਜਿੱਥੇ ਬੰਦੀਆਂ ਇਕੱਠੀਆਂ ਹੁੰਦੀਆਂ ਉੱਥੇ ਫੈਸਲਾ ਲੈਂਦੀਆਂ ਕਿਹੜੀ ਸਜ਼ਾ ਬਾਬੇ ਵਾਸਤੇ ਲੋੜ ਹੈ ਦੇਖ ਦੇ ਕੁੰਗਲ ਜਾ ਕੇ ਮਸ਼ਹੂਰ ਹੀ ਹੋਣ ਵਾਸਤੇ ਇਸ ਗੱਲ ਨੂੰ ਲੈ ਜਾ ਕੇ ਕੁੱਛ ਨਾ ਨਿਕਲੇ। ਮੈਂ ਉਦੋਂ ਵੀ ਸੁਨਿਆ ਭੇਜਿਆ ਸੀ ਕਿ ਭਾਈ ਇਹ ਕੇਸ 7 ਦਿਨ ਨਹੀਂ ਖੜਨਾ। ਜੇ ਖੜਾ ਤਾਂ ਦੱਸ ਦਿਓ ਕਿਉਂਕਿ ਜਦੋਂ 164 ਦੇ ਬਿਆਨ ਹੋ ਗਏ ਕੇਸ ਆ ਜਿਹੜਾ ਅਦਾਲਤ ਦੇ ਦਰਰੇ ਵਿੱਚ ਚਲੇਗਾ। ਪੁਲਿਸ ਦਾ ਉਹ ਕੰਮ ਆ ਚਲਾਣ ਦੇਣਾ ਤੇ ਕਿਸ ਪ੍ਰਾਪਤ ਦੀ। ਕਿਉਂਕਿ 164 ਤੋਂ ਬਾਅਦ ਅਦਾਲਤ ਦੀ ਦੇਖਰੇਖ ਦੇ ਵਿੱਚ ਕੋਈ ਕੁੱਛ ਨਹੀਂ। ਹੁਣ ਕੁੜੀ ਅਦਾਲਤ ਦੇ ਵਿੱਚ ਹੀ ਬਿਆਨ ਦੇਗੀ ਅਦਾਲਤ ਵਿੱਚ ਜਾ ਕੇ ਬੁੱਕਰਗੀ। ਬਾਈ ਸਾਹਿਬ ਨੇ ਖਾਰਜ ਕਰਨ ਪੁਲਿਸ ਕੋਲ ਤਾਂ ਪਾਵਰ ਹੀ ਕੋਈ ਨਹੀਂ। ਪੁਲਿਸ ਕੋਲ ਕੇਸ ਨੂੰ ਖਾਰਜ ਕਰਨ ਦੀ ਕੋਈ ਪਾਵਰ ਨਹੀਂ। ਅਦਾਲਤ ਤੋਂ ਖਾਰਜ ਕੇਸ ਹੋਣਾ। ਅਦਾਲਤ ਦੇ ਹੁਕਮ ਅਤੇ ਮਿਸਾਲ ਦੇ ਤੌਰ ਤੇ ਸੁੱਚਾ ਸਿੰਘ ਲੰਘਾ ਵਾਲਾ ਕੇਸ ਵੀਡੀਓ ਵਾਇਰਲ ਹੋਈ ਸਾਰੀ ਦੁਨੀਆ ਨੇ ਦੇਖੀ ਉਹੀ ਔਰਤ ਜੱਜ ਸਾਹਿਬ ਦੇ ਸਾਹਮਣੇ ਜਾ ਕੇ ਕਹਿੰਦੀ ਆ ਜਿਹੜੇ ਬੰਦੇ ਨਾਲ ਮੇਰੀ ਵੀਡੀਓ ਉਹ ਇਹ ਬੰਦਾ ਨਹੀਂ ਆ ਸੁੱਚਾ ਸਿੰਘ ਲੰਘਾ ਨੂੰ ਕਹਿੰਦੀ ਇਹ ਬੰਦਾ ਵਰੀ ਹੋਇਆ ਨਾ ਆਵਾਜ਼ ਜਿਤ ਵਰੀ ਹੋ ਕਿਉਂ ਬੱਝੀ ਪੰਜ ਤੋਂ ਪੰਥ ਜੀ ਵੀ ਸ਼ਾਮੁ ਹੋ ਗਿਆ ਪਾ ਰੋਲਾ ਜਿੱਥੇ ਪਾਉਣਾ ਮੋਗੇ ਸਾਡੀ ਕੌਮ ਦੇ ਅਟਰਨਲ ਮਸਲੇ ਆ ਮੈਂ ਪਤਾ ਤਾਂ ਪਰ ਮੈਂ ਕਿਸ ਸਾਹਤਾਰੀਆ ਮੇਰਾ ਬੋਲਣ ਦਾ ਹੱਕ ਬਣਦਾ ਨਾ ਸਿੱਖ ਪਰਵਾਜ਼ ਤੇ ਦਿੰਦੀ ਔਰ ਕੌਮ ਦੇ ਮੁੱਦਿਆਂ ਤੇ ਮੇਰਾ ਬੋਲਣ ਦਾ ਮਸਲਾ ਖਤਰੀ ਬਣਦਾ ਸਾਡੀ ਕੌਮ ਦੇ ਆਗੂ ਜਿਉਂਦੇ ਆ ਸਾਰੇ ਨਹੀਂ ਮਰੇ ਜਿਵੇਂ ਤੂੰ ਸਾਰਿਆਂ ਨੂੰ ਇੱਕ ਲੈਣ ਤੇ ਰੱਖੀ ਤਾ ਤੇ ਕੌਮ ਇਹ ਵੀ ਕੌਮ ਫਿਰ ਜਿਉਂਦੀ ਹੈ ਅਜੇ ਤੁਹਾਡੀ ਸਾਨੂੰ ਲੋੜ ਨਹੀਂ ਹੈ ਸਾਨੂੰ ਥੋਮਸ ਵਰਗੇ ਆ ਕੇ ਕਿ ਤੁਸੀਂ ਸਾਨੂੰ ਦੱਸੋਗੇ ਕਿ ਸਾਡੀ ਕੌਮ ਦੇ ਸਰਦਾਰਾਂ ਨੇ ਕੀ ਕਰਨਾ ਹੁਣ ਐਂਡ ਤੇ ਮੈਂ ਤੁਹਾਨੂੰ ਦੋ ਚੀਜ਼ਾਂ ਦਿਖਾ ਕੇ ਆਪਾਂ ਵੀਡੀਓ ਖਤਮ ਕਰਾਂਗੇ ਜਾਂ ਤਾਂ ਭਾਈ ਫਿਰ ਤੂੰ ਐਸੀ ਤੇ ਆਉਂਦੇ ਕੈਮਰੇਂ ਦਾ ਉਹ ਪਹਿਲਾਂ ਇਸ ਬਿਆਨ ਤੇ ਹੁਣ ਕੈਮ ਰੈਂਦਾ ਤੇ ਫਿਰ ਆ ਕੁਛ ਨਹੀਂ ਕਰਨਾ ਚਾਹੀਦਾ ਫਿਰ ਮਰਦਾਂ ਨੂੰ ਆ ਕੰਮ ਚੋਭਾ ਨਹੀਂ ਦਿੰਦੇ